ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਇੱਕ ਅਹਿਮ ਖੁਲਾਸਾ ਹੈ ਜਿਹੜਾ ਅਦਾਰਾ hoshiarpur news ਕਰਨ ਜਾ ਰਿਹਾ ਹੈ ਜੰਗਲੀ ਰਕਬੇ ਨੂੰ ਲੈ ਕੇ। ਤੁਹਾਨੂੰ ਹੁਣ ਲੱਕੜ ਮਾਫੀਆ ਦੀ ਆਪਾਂ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ, ਲੱਕੜ ਮਾਫੀਏ ਨੇ ਕਿਸ ਤਰ੍ਹਾਂ ਜੰਗਲਾਤ ਮਹਿਕਮੇ ਦੀ ਨੱਕ ਹੇਠ ਇੱਕ, ਦੋ ਸੌ, ਡੇਢ ਸੌ, ਦੋ ਸੌ ਲੱਕੜਾਂ ਨੂੰ ਨਹੀਂ ਬਲਕਿ ਸੈਂਕੜੇ ਹੀ, ਸ਼ਾਇਦ ਹੋ ਸਕਦਾ ਹੈ ਕਿ ਇਹਨਾਂ ਲੱਕੜਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੋਵੇ ਜਿਨ੍ਹਾਂ ਨੂੰ ਖੋਰਾ ਲਗਾਇਆ ਗਿਆ ਹੈ, ਭਾਵ ਕੁਦਰਤ ਦਾ ਘਾਣ ਕੀਤਾ ਗਿਆ ਲੱਕੜਾਂ ਨੂੰ ਵੱਢ ਕੇ। ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਸੋ ਦੋਸਤੋ, ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਰ chetan kashyap ਤੇ ਸਾਡੇ hoshiarpur ਤੋਂ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਕਿਹੜੀ ਥਾਂ ਤੇ ਖੜੇ ਨੇ, ਹੱਥਾਂ ਦੇ ਵਿੱਚ ਡੰਡੇ ਫੜੇ ਹੋਏ ਨੇ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਇੱਕ ਅਹਿਮ ਖੁਲਾਸਾ ਹੈ ਜਿਹੜਾ ਅਦਾਰਾ hoshiarpur news ਕਰਨ ਜਾ ਰਿਹਾ ਹੈ ਜੰਗਲੀ ਰਕਬੇ ਨੂੰ ਲੈ ਕੇ, ਕਿਉਂਕਿ ਕਿਹਾ ਜਾਂਦਾ ਹੈ ਕਿ ਕਿਸੇ ਵੀ ਦੇਸ਼ ਅਤੇ ਸੂਬੇ ਦਾ ਜਿਹੜਾ ਵਿਸ਼ੇਸ਼ ਸਰਮਾਇਆ ਹੁੰਦੇ ਨੇ ਉਹ ਜੰਗਲੀ ਰਕਬਾ ਹੁੰਦਾ ਹੈ ਤੇ ਜੰਗਲੀ ਰਕਬੇ ਦੇ ਆਧਾਰ ਤੇ ਵਿਕਾਸ ਕੰਮ ਹੈ ਜਿਹੜੇ ਉਹ ਵੱਡੇ ਪੱਧਰ ਤੇ ਹੁੰਦੇ ਨੇ। ਪਰੰਤੂ ਤੁਹਾਨੂੰ ਹੁਣ ਲੱਕੜ ਮਾਫੀਆ ਦੀ ਆਪਾਂ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ, ਲੱਕੜ ਮਾਫੀਏ ਨੇ ਕਿਸ ਤਰ੍ਹਾਂ ਜੰਗਲਾਤ ਮਹਿਕਮੇ ਦੀ ਨੱਕ ਹੇਠ ਇੱਕ, ਦੋ ਸੌ, ਡੇਢ ਸੌ, ਦੋ ਸੌ ਲੱਕੜਾਂ ਨੂੰ ਨਹੀਂ ਬਲਕਿ ਸੈਂਕੜੇ ਹੀ, ਸ਼ਾਇਦ ਹੋ ਸਕਦਾ ਹੈ ਕਿ ਇਹਨਾਂ ਲੱਕੜਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੋਵੇ ਜਿਨ੍ਹਾਂ ਨੂੰ ਖੋਰਾ ਲਗਾਇਆ ਗਿਆ ਹੈ, ਭਾਵ ਕੁਦਰਤ ਦਾ ਘਾਣ ਕੀਤਾ ਗਿਆ ਲੱਕੜਾਂ ਨੂੰ ਵੱਢ ਕੇ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਵਕਤ ਮੈਂ ਅਤੇ ਮੇਰੇ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ hoshiarpur ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਸੂਣਾ ਅਤੇ ਮੈਲੀ, ਜੋ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਪਿੰਡ ਵਸੇ ਹੋਏ ਨੇ, ਕੰਢੀ ਖੇਤਰ ਦੇ ਪਿੰਡ ਨੇ, ਤਾਂ ਇੱਥੇ ਵੱਡੇ ਪੱਧਰ ਤੇ ਲੱਕੜ ਮਾਫੀਏ ਨੇ ਲੁੱਟ ਖਸੁੱਟ ਕੀਤੀ ਹੈ। ਪਰੰਤੂ ਬੇਸ਼ਰਮੀ ਦੀ ਗੱਲ ਹੈ ਕਿ ਜੰਗਲਾਤ ਮਹਿਕਮੇ ਨੂੰ ਇਸ ਬਾਬਤ ਕੰਨੋਂ ਕੰਨ ਭਿਣਕ ਵੀ ਤੱਕ ਭਿਣਕ ਤੱਕ ਵੀ ਨਹੀਂ ਪਈ ਕਿ ਆਖਰਕਾਰ ਉਹਨਾਂ ਦੇ ਇਲਾਕੇ ਵਿੱਚ ਕੀ ਹੋ ਰਿਹਾ। ਸੋ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪਹਿਲਾਂ ਤਾਂ ਜੀ।
ਚੇਤਨ ਜੀ, ਪ੍ਰੀਤ ਜੀ, ਸ਼ੁਕਰੀਆ ਤੁਹਾਡਾ ਵੀ ਤੁਸੀਂ ਇੱਕ ਇਸ ਅਹਿਮ ਜਿਹੜਾ ਵਿਸ਼ਾ ਹੈ ਉਹਦੇ ਵੱਲ ਨੂੰ ਧਿਆਨ ਦਿੱਤਾ। ਆ ਦਰਸ਼ਕ ਵੀ ਦੇਖ ਲੈਣ, ਦੋਨੇ ਪਾਸੇ ਸਾਡੇ ਜਿਹੜਾ ਹੈ ਇਹ ਰਕਬਾ ਹੈ। ਵੈਸੇ ਜੇ ਜੰਗਲਾਤ ਵਿਭਾਗ ਦੇ ਨਿਯਮਾਂ ਅਨੁਸਾਰ ਜਾਂ ਉਹਨਾਂ ਦੇ ਰਿਕਾਰਡ ਅਨੁਸਾਰ ਦੇਖਿਆ ਜਾਵੇ ਤਾਂ ਇਹ ਸੂਣਾ ਸਾਰੰਗਵਾਲ ਦਾ ਬੱਤੀ ਕਿੱਲਿਆਂ ਦਾ ਜਿਹੜਾ ਹੈ ਇਹ ਤਕਰੀਬਨ ਤਕਰੀਬਨ ਜਿਹੜਾ ਇਹ ਬੱਤੀ ਕਿੱਲਿਆਂ ਦਾ ਇਹ ਰਕਬਾ ਹੈਗਾ ਆ।
ਤਕਰੀਬਨ ਜੀ।
ਇਹਦੇ 'ਚ ਹੁਣ ਤੁਸੀਂ ਘੁੰਮੇ ਆ, ਸਾਡੇ ਹੱਥ 'ਚ ਡੰਡੇ ਦੇਖ ਲਓ, ਛੋਟੀ ਛੋਟੀਆਂ ਪਹਾੜੀਆਂ ਆ। ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਡੈਂਸ ਜਿਹੜੇ ਜੰਗਲ ਹੈ ਇਹਨਾਂ ਨੂੰ ਵੀ ਦਿਖਾਲਣ। ਤੇ ਇਹ ਇਹ ਜਿਹੜੇ ਜੰਗਲਾਂ ਦੇ ਵਿੱਚੋਂ ਜੀ ਕਿਸ ਤਰ੍ਹਾਂ ਮਾਫੀਆ ਨੇ ਜੋ ਐਸਟੀਮੇਟ ਅਸੀਂ ਲਗਾਇਆ, ਅਸੀਂ ਸਵੇਰੇ ਸਾਢੇ ਅੱਠ ਵਜੇ ਦੇ ਇੱਥੇ ਆਏ ਆ, ਗਿਆਰਾਂ ਵੱਜ ਗਏ ਆ ਚੇਤਨ ਜੀ। ਸਾਢੇ ਤਿੰਨ ਘੰਟੇ ਦੇ ਵਿੱਚ ਸਾਡੇ ਕੋਲੋਂ ਜੰਗਲੀ ਰਕਬਾ ਘੁੰਮ ਨਹੀਂ ਹੋਇਆ ਔਰ ਦਰਖਤਾਂ ਦੀ ਗਿਣਤੀ ਜਿਹੜੀ ਆ ਗਿਣ ਨਹੀਂ ਹੋਈ।
ਹਾਲਾਂਕਿ ਅਸੀਂ ਡਰਦੇ ਮਾਰੇ ਥੋੜਾ ਨੀਚੇ ਨੂੰ ਉਤਰ ਆਏ ਹਾਂ, ਕਿਉਂਕਿ ਆਪਾਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਨਾਲ ਦੇ ਨਾਲ ਤੁਹਾਨੂੰ ਅਸੀਂ ਵੀਡੀਓਜ਼ ਵੀ ਦਿਖਾ ਰਹੇ ਹਾਂ ਜੰਗਲੀ ਰਕਬੇ ਦੀਆਂ। ਸੋ ਪਹਿਲਾਂ ਸਾਡਾ ਪ੍ਰੋਗਰਾਮ ਬਣਿਆ ਸੀ ਕਿ ਮੈਂ ਤੇ ਮੈਂ ਤੇ ਦੀਪਕ ਜੀ ਅਸੀਂ ਜੰਗਲ ਦੇ ਵਿੱਚ ਖੜ ਕੇ ਇਹ ਵੀਡੀਓ ਜਿਹੜੀ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰੀਏ, ਪਰੰਤੂ ਦੀਪਕ ਜੀ ਦੇ ਥੋੜੇ ਮੁਸ਼ਕਲ ਹੋਣ ਕਾਰਨ ਉਹ ਪਹਾੜੀ ਜਿਹੜੀ ਉਹ ਨਹੀਂ ਚੜ੍ਹ ਸਕਦੇ ਨੇ। ਤਾਂ ਮੈਂ ਅਤੇ ਮੇਰੇ ਜਿਹੜੇ ਪ੍ਰੀਤ ਗਰੇਵਾਲ ਜੀ ਨੇ, ਤਾਂ ਇਹ ਪੱਤਰਕਾਰ ਨੇ, ਤਾਂ ਇਹਨਾਂ ਵੱਲੋਂ ਅਸੀਂ ਦੋਵਾਂ ਨੇ ਜੰਗਲ ਦੇ ਵਿੱਚ, ਘਣੇ ਜੰਗਲ ਦੇ ਵਿੱਚ ਜਾ ਕੇ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਜਿਹੜੇ ਇਹ ਸ਼ੋਟ ਆਪਾਂ ਕੱਢੇ ਨੇ, ਤਾਂ ਤੁਸੀਂ ਦੇਖ ਵੀ ਰਹੇ ਹੋ ਨਾਲ ਨਾਲ। ਦੀਪਕ ਜੀ, ਕੀ ਪੂਰਾ ਹੁਣ ਮਾਮਲਾ ਹੋਇਆ ਇਸ ਬਾਬਤ ਵੀ ਤੁਸੀਂ ਦਰਸ਼ਕਾਂ ਨੂੰ ਇੱਕ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕਰ ਦਿਓ ਜੀ।
ਦੇਖੋ, ਇਸ ਜੰਗਲ ਦੇ ਵਿੱਚ ਕਿਉਂਕਿ ਇੱਕ ਸਟੀਪ ਜਿਹੜੀਆਂ ਆ ਪਚੱਤਰ ਡਿਗਰੀ ਤੋਂ ਨੱਬੇ ਡਿਗਰੀ ਤੱਕ ਜਿਹੜੀਆਂ ਪਹਾੜੀਆਂ, ਇਹਦੇ ਤੇ ਚੜ੍ਹਨਾ ਮੇਰੇ ਵਰਗੇ ਛਪੰਜਾ ਸਾਲ ਦੇ ਵਿਅਕਤੀ ਲਈ ਵੀ ਔਖਾ ਹੈਗਾ। ਤੁਸੀਂ ਯੰਗ ਹੈ, ਚੜ੍ਹ ਗਏ ਆ, ਪਰ ਫੇਰ ਵੀ ਡੰਡੇ ਫੜਨੇ ਪੈ ਗਏ ਆ ਸਾਨੂੰ ਇਹਨਾਂ ਦੇ ਉੱਤੇ ਚੜ੍ਹਨ ਦੇ ਲਈ। ਇਹ ਇਹ ਬੱਤੀ ਕਿੱਲੇ ਰਕਬਾ ਆ, ਇਹਦੇ 'ਚ ਰੈਪਟਾਈਲਸ ਔਰ ਪਹਾੜੀ ਜਿਹੜੀ ਗਰਮੀਆਂ ਦੇ ਦਿਨਾਂ ਦੇ ਵਿੱਚ ਚੀਤੇ ਜਾਂ ਵਗੈਰਾ ਉਹ ਇੱਧਰ ਪਾਣੀ ਪੀਣ ਲਈ ਵੀ ਆ ਜਾਂਦੇ ਆ, ਖਤਰੇ ਵੀ ਬਹੁਤ ਹੈਗੇ ਆ।
ਕੰਡੇ ਬਹੁਤ ਲੱਗੇ ਆ। ਜੀ ਬਿਲਕੁਲ।
ਪਰ ਅਸੀਂ ਜੇ ਮੁੱਦੇ ਦੀ ਗੱਲ ਕਰੀਏ ਤਾਂ ਇਹ ਬੱਤੀ ਕਿੱਲੇ ਦੇ ਕਰੀਬ ਜਿਹੜਾ ਹੈ ਸਾਡਾ ਇਹ ਜੰਗਲੀ ਰਕਬਾ ਹੈ, ਸੂਣਾ ਪਿੰਡ ਦੇ ਵਿੱਚ ਇਹ ਪੈਂਦਾ ਹੈ।
ਰਕਬਾ, ਬਿਲਕੁਲ।
ਇਹਦੇ ਵਿੱਚ ਕੁਝ ਜਗ੍ਹਾ ਡੀਲਿਟ ਹੈ, ਕੁਝ ਦਫਾ ਚਾਰ ਜਾਂ ਪੰਜ ਚ ਵੀ ਆਉਂਦੀ ਹੈ, ਕੁਝ ਇਹ ਨਿੱਜੀ ਮਾਲਕੀ ਦੀ ਵੀ ਦਰਖਤ ਹੈ। ਪਰ ਦਰਖਤਾਂ ਨੂੰ ਵੱਢਣ ਲਈ ਕੁਝ ਨਿਯਮ ਹੁੰਦੇ ਆ, ਉਹਨਾਂ ਨੂੰ ਇੱਥੇ ਬਿਲਕੁਲ ਵੀ ਐਕਸੈਪਟ ਨਹੀਂ ਕੀਤਾ ਗਿਆ। ਹੱਦ ਇਹ ਹੈ ਕਿ ਜਦੋਂ ਅਸੀਂ ਆਰ ਓ ਆਰ ਓ ਦੇ ਨਾਲ ਰੇਂਜ ਅਫਸਰ ਜਿਹੜੇ ਉਹਨਾਂ ਨਾਲ ਗੱਲ ਕਰਦੇ ਆ ਚੇਤਨ ਜੀ, ਉਹ ਹੈਰਾਨ ਹੋ ਜਾਂਦੇ ਆ ਵੀ ਦਰਖਤਾਂ ਦੀ ਗਿਣਤੀ ਜਿਸਲੇ ਉਹਨਾਂ ਨੂੰ ਦੱਸੀ ਜਾਂਦੇ, ਉਹ ਕਹਿੰਦੇ ਐਸਾ ਨਹੀਂ ਹੋ ਸਕਦਾ।
ਜੀ,
ਜਿਸਲੇ ਹੁਣ ਮੈਂ ਇੱਥੋਂ ਖੜੇ ਖੜੇ ਉਹਨਾਂ ਨੂੰ ਕੁਝ ਸ਼ਾਰਟ ਪਾਉਂਦਾ ਹਾਂ ਤੇ ਉਹ ਕਹਿੰਦੇ ਹੁਣੇ ਹੀ ਅਸੀਂ ਭੇਜਦੇ, ਪਰ ਤਿੰਨ ਘੰਟੇ ਹੋ ਗਏ ਹਜੇ ਕੋਈ ਆਇਆ ਤਾਂ ਹੈ ਨਹੀਂਗਾ।
ਜੀ। ਤੇ ਇੱਕ ਦੀਪਕ ਜੀ, ਇਹ ਵੀ ਆਪਾਂ ਦੇਖ ਰਹੇ ਹਾਂ ਜੰਗਲ ਦੇ ਵਿੱਚ ਜਿਹੜੀ ਕਟਾਈ ਹੋਈ ਆ ਉਹ ਇੰਨੀ ਸਫਾਈ ਦੇ ਨਾਲ ਕੀਤੀ ਗਈ ਹੈ ਕਿ ਕਿਸੇ ਨੂੰ ਕੰਨੋਂ ਮਤਲਬ ਕਿ ਅੱਖੀਂ ਦੇਖ ਕੇ ਵੀ ਜਿਹੜਾ ਉਹ ਸ਼ੱਕ ਨਹੀਂ ਪਏਗਾ ਜਾਂ ਯਕੀਨ ਨਹੀਂ ਹੋਏਗਾ ਕਿ ਇੱਥੇ ਚੋਰੀ ਹੋਈ ਆ। ਦੇਖੋ, ਅਸੀਂ ਜੋ ਮੁਸ਼ਕਿਲਾਂ ਸਾਨੂੰ ਆਈਆਂ ਨੇ ਵੀਡੀਓਜ਼ ਬਣਾਉਣ ਲੱਗਿਆਂ, ਲੋਕਾਂ ਹੁਣ ਜੇ ਲੱਕੜ ਮਾਫੀਆ ਉਸ ਵੱਲੋਂ ਚੋਰੀ ਕਰਨ ਤੋਂ ਬਾਅਦ ਉਹ ਦਰਖਤਾਂ ਨੂੰ ਜਿਹੜਾ ਢੱਕਣ ਤੱਕ ਦੀ ਕੋਸ਼ਿਸ਼ ਵੀ ਜਿਹੜੀ ਕੀਤੀ ਗਈ ਹੈ, ਜਿਹੜੇ ਲਾਗੇ ਲਾਗੇ ਦੇ ਜਿਹੜੇ ਦਰਖਤ ਨੇ ਜੀ ਉਹ। ਤਾਂ ਮੈਂ ਦੂਜਾ ਸਵਾਲ ਵੀ ਨਾਲ ਹੀ ਐਡ ਔਨ ਕਰ ਰਿਹਾ ਕਿ ਜਿਹੜੀ ਇਹ ਕਟਾਈ ਹੈ ਦੀਪਕ ਜੀ, ਜਿਹੜੀ ਜ਼ਿਆਦਾਤਰ ਮੈਨੂੰ ਲੱਗਦਾ ਕਿ ਜੋ ਅਸੀਂ ਵੇਖੀ ਹੈ ਸੌ ਦੇ ਵਿੱਚੋਂ ਨੜਿਨਵੇਂ ਫੀਸਦ ਜਿਹੜੇ ਦਰਖਤ ਨੇ ਉਹ ਕਟਰ ਦੇ ਨਾਲ ਕੱਟੇ ਗਏ ਨੇ ਜੀ।
ਜੀ ਜੀ ਚੇਤਨ ਜੀ, ਜਿਹੜੀ ਇਹ ਪਤਾ ਲੱਗਾ ਹੈ ਵੀ ਕੋਈ ਇਹ ਪਿਛਲੇ ਦਸ ਪੰਦਰਾਂ ਦਿਨ ਇਹ ਕੰਮ ਜਿਹੜਾ ਚੱਲਿਆ ਇਸ ਜੰਗਲੀ ਰਕਬੇ ਦੇ ਵਿੱਚ, ਦਸ ਪੰਦਰਾਂ ਦਿਨ ਜਿਹੜਾ ਇਹ ਕੰਮ ਚੱਲਣ ਦੇ ਵਿੱਚ ਛੋਟੇ ਆਰੇ, ਤੁਸੀਂ ਵੀਡੀਓ 'ਚ ਫੇਸਬੁੱਕ ਦੇ ਜਿਹੜੇ ਸ਼ਾਰਟਸ ਆਉਂਦੇ ਉਹਤੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਰਖਤ, ਇਹ ਉਹ ਛੋਟੇ ਆਰੇ ਤੇ ਕੁਝ ਵੱਡੀਆਂ ਮਸ਼ੀਨਾਂ ਵਰਤੀਆਂ ਗਈਆਂ ਜਿਹੜੀਆਂ ਇਹ ਛੋਟੇ ਤੇ ਵੱਡੇ ਦਰਖਤਾਂ ਨੂੰ ਵੱਢਣ ਲਈ ਜ਼ਿਆਦਾ ਜ਼ਿਆਦਾ ਪੰਜ ਤੋਂ ਵੀਹ ਪੱਚੀ ਸਕਿੰਟ ਦਾ ਸਮਾਂ ਲੈਂਦੀਆਂ। ਇਹ ਉਹ ਮਸ਼ੀਨਾਂ ਵਰਤੀਆਂ ਗਈਆਂ ਹੈ।
ਅਸੀਂ ਤਾਂ ਮਸ਼ੀਨ ਲੱਭਣ ਦੀ ਵੀ ਕੋਸ਼ਿਸ਼ ਕੀਤੀ ਸੀ, ਕੋਈ ਇੱਕ ਅੱਧਾ ਭੁੱਲ ਭੁਲੇਖੇ ਭੁੱਲ ਹੀ ਗਿਆ ਹੋਵੇ। ਬਹੁਤ ਅੱਗੇ ਤੱਕ ਗਏ ਆ, ਕਿਉਂਕਿ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਜਿਹੜੇ ਦਰਖਤਾਂ ਤੇ ਮੋਛੇ ਸੀ ਉਹ ਕੁਝ ਛੋਟੇ ਨਜ਼ਰ ਆਏ ਨੇ, ਪਰੰਤੂ ਜਿਹੜਾ ਮੇਰੇ ਇੱਧਰ ਸੱਜੇ ਪਾਸੇ ਤੇ ਇੱਧਰ ਦੀਪਕ ਜੀ ਦਰਖਤ ਏਡਾ ਏਡਾ ਮੋਟਾਈ ਹੈ ਜੀ।
ਮੋਟਾ ਮੋਟਾ ਮੈਂ ਦੇਖਿਆ।
ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ, ਕਹਿ ਕੀ ਸਕਦੇ ਹਾਂ, ਮਤਲਬ ਕਿ ਇਸ ਤਰ੍ਹਾਂ ਹੀ ਹੈ ਕਿ ਲੱਖਾਂ ਕਰੋੜਾਂ ਦਾ ਚੂਨਾ ਜਿਹੜਾ ਉਹ ਜੰਗਲਾਤ ਮਹਿਕਮੇ ਨੂੰ ਲਾਗੇ, ਹੁਣ ਪਤਾ ਨਹੀਂ ਇਹਨਾਂ ਦੀ ਨੱਕ ਹੇਠ ਲਾਗੇ, ਇਹਨਾਂ ਦੀ ਮਿਲੀ ਭੁਗਤ ਨਾਲ ਲਾਗੇ ਜਾਂ ਕਿਵੇਂ, ਇਹਨਾਂ ਨੂੰ ਪਤਾ ਨਹੀਂ ਲੱਗਿਆ
ਦੇਖੋ ਚੇਤਨ ਜੀ, ਮੈਂ ਜਿਹੜਾ ਇੱਥੇ ਗਾਰਡ ਹੈਗਾ ਕੋਈ ਪ੍ਰਦੀਪ ਕੁਮਾਰ ਹੈਗਾ, ਮੈਂ ਉਹਦੇ ਨਾਲ ਵੀ ਗੱਲ ਕੀਤੀ ਆ। ਉਹ ਕਹਿੰਦਾ ਵੀ ਮੈਂ ਛੁੱਟੀ ਤੇ ਗਿਆ ਸੀਗਾ, ਮੈਂ ਪਰਿਵਾਰ ਦੇ ਨਾਲ ਕਿਤੇ ਬਾਹਰ ਜਾਣਾ ਸੀਗਾ। ਪਰ ਜੇ ਆਪਾਂ ਦੇਖਿਆ ਜਾਵੇ ਤੇ ਇਹ ਜਿਹੜੇ ਹੈਗੇ ਆ ਇਹ ਦਰਖਤ ਕੱਟੇ ਗਏ ਆ, ਇਹ ਉਹਨਾਂ ਦੀ ਛੁੱਟੀ ਦੌਰਾਨ ਨਹੀਂ, ਉਹਨਾਂ ਦੀ ਛੁੱਟੀ ਤੋਂ ਪਹਿਲਾਂ ਹੀ ਸ਼ੁਰੂ ਹੋ ਗਏ ਆ ਤੇ ਛੁੱਟੀ ਤੋਂ ਬਾਅਦ ਤੱਕ ਇਹ ਚੱਲੇ ਗਏ ਆ। ਮੈਨੂੰ ਭਰੋਸੇਯੋਗ ਸੂਤਰਾਂ ਤੋਂ, ਪਿੰਡ ਦਿਆਂ ਤੋਂ ਪਤਾ ਲੱਗਾ, ਕੁਛ ਮੈਲੀ ਦਿਆਂ ਤੋਂ, ਕੁਛ ਸੂਣਾ ਤੋਂ, ਕੁਛ ਸਾਰੰਗੋਵਾਲ ਦਿਆਂ ਤੋਂ। ਜਿਸ ਵੇਲੇ ਲੋਕਾਂ ਨੇ ਮਸ਼ੀਨਾਂ ਦੀ ਖੜਖੜ ਤੋਂ ਬਾਅਦ ਇੱਧਰ ਆਉਣਾ ਸ਼ੁਰੂ ਕਰ ਦਿੱਤਾ ਵੀ ਕੀ ਹੋ ਰਿਹਾ, ਉਸ ਤੋਂ ਬਾਅਦ ਜਿਹੜਾ ਹੈ ਉਹ ਇਹ ਆਪਣਾ ਸਮਾਨ ਚੱਕ ਗਿਆ।
ਜੀ,
ਤੁਸੀਂ ਦੇਖ ਲਿਆ ਹੋਣਾ, ਮੇਰੇ ਤੋਂ ਤਾਂ ਚੜ੍ਹ ਨਹੀਂ ਹੋਇਆ ਉੱਪਰ ਜਾ ਕੇ, ਤੁਸੀਂ ਦੇਖਿਆ ਹੋਣਾ ਵੀ ਕਿੰਨੇ ਦਰਖਤ ਜਿਹੜੇ ਆ ਵੱਢੇ ਗਏ ਆ ਤੇ ਕਿੰਨੇ ਦਰਖਤ ਹਜੇ ਵੀ ਪਏ ਆ ਜਿਹੜੇ ਚੁੱਕਣ ਹੋਣ ਤੋਂ ਰਹਿ ਗਏ ਆ,
ਰਹਿ ਗਏ। ਬਿਲਕੁਲ, ਕਿਉਂਕਿ ਦੀਪਕ ਜੀ ਜੋ ਮੈਂ ਤੁਹਾਡੇ ਨਾਲ ਆਪਣਾ ਜੋ ਅਸੀਂ ਅੱਖੀ ਡਿੱਠਾ ਸਾਰਾ ਕੁਝ ਦੇਖਿਆ ਹੈ, ਘੱਟੋ ਘੱਟ ਮੈਂ ਤੇ ਪ੍ਰੀਤ ਜੀ ਨੇ ਜਿਹੜੀ ਆਪਾਂ ਗਿਣਤੀ ਨੋਟ ਕੀਤੀ ਹੈ, ਮੈਨੂੰ ਲੱਗਦਾ ਪ੍ਰੀਤ ਜੀ ਸਾਢੇ ਤਿੰਨ ਸੌ ਚਾਰ ਸੌ ਦਰਖਤ ਅਸੀਂ ਅੱਖੀ ਆਪਣੇ ਅੱਖੀ ਗਿਣ ਚੁੱਕੇ ਹਾਂ ਜੀ। ਢਾਈ ਤਿੰਨ ਸੌ ਤਾਂ ਇੱਧਰ ਹੀ ਗਿਣ ਚੁੱਕੇ ਸੀਗੇ, ਤਾਂ ਆਪਾਂ ਸੌ ਡੇਢ ਸੌ ਦਰਖਤ ਜਿਹੜਾ ਇੱਧਰਲੇ ਪਾਸੇ ਗਿਣੇ ਆ ਜੀ।
ਤੇ ਹਜੇ ਰਕਬਾ ਪੂਰਾ ਨਹੀਂ ਘੁੰਮ ਹੋਇਆ।
ਪਰ ਰਕਬਾ ਅਸੀਂ ਤਾਂ ਮੈਨੂੰ ਲੱਗਦਾ ਕਿ ਅਸੀਂ ਤੁਸੀਂ ਬੱਤੀ ਇੱਕ ਬੱਤੀ ਕਿੱਲੇ ਜਗ੍ਹਾ ਦੱਸੀ ਹੈ, ਮੈਨੂੰ ਲੱਗਦਾ ਅਸੀਂ ਨਹੀਂ ਕੋਈ ਸੌ ਮਰਲੇ ਦੇ ਕਰੀਬ ਇਹ ਰਕਬਾ ਜਿਹੜਾ ਘੁੰਮਿਆ ਹੋਵੇਗਾ ਜੀ।
ਦੇਖੋ ਚੇਤਨ ਜੀ, ਇਹ ਜਿਹੜਾ ਜੰਗਲਾਤ ਆ, ਹੁਣ ਬਰਸਾਤ ਅੱਗੇ ਸ਼ੁਰੂ ਹੋ ਜਾਣੀ ਆ, ਜੰਗਲਾਤ ਵਿਭਾਗ ਨੇ ਦੇ ਤੇਰੇ ਦੀ ਮੀਡੀਆ ਰਾਹੀਂ ਬੂਟੇ ਲੱਗ ਗਏ, ਬੂਟੇ ਲੱਗਣ ਦੀ ਮੁਹਿੰਮ ਸ਼ੁਰੂ ਹੋ ਗਈ।
ਜੀ
ਮੁਹਿੰਮ ਸ਼ੁਰੂ ਕਰਦੇ ਕਰਦੇ ਉਹਨਾਂ ਨੇ ਅਣਗਿਣਤ ਬੂਟੇ ਜਿਹੜੇ ਆ ਕਾਗਜ਼ਾਂ 'ਚ ਦਿਖਾ ਦੇਣੇ ਆ ਵੀ ਇੰਨੇ ਲੱਗ ਗਏ ਆ। ਪਰ ਇਹ ਜਿਹੜੇ ਬੂਟੇ ਵੱਢੇ ਗਏ ਆ, ਇਹਦਾ ਕੋਈ ਹਿਸਾਬ ਨਹੀਂ ਆ।
ਇਹ ਤਾਂ
ਔਰ ਇਹ ਪਲਦੇ, ਇਹ ਵੱਡੇ ਹੁੰਦੇ, ਇਹਨਾਂ ਦਾ ਫਾਇਦਾ ਮੈਦਾਨੀ ਇਲਾਕੇ ਨੂੰ ਹੁੰਦਾ, ਇਸ ਇਲਾਕੇ ਨੂੰ ਹੁੰਦਾ, ਇੱਥੋਂ ਜਿਹੜੇ ਪਾਣੀ ਦੇ ਵਿਕਾਸ ਲਈ ਹੁੰਦਾ।
ਵਿਕਾਸ ਨੂੰ ਹੁੰਦਾ। ਮੈਂ ਤਾਂ ਹੀ ਕਿਹਾ ਸੀਗਾ ਕਿ ਕਿਸੇ ਵੀ ਦੇਸ਼ ਅਤੇ ਸੂਬੇ ਦਾ ਜਿਹੜਾ ਜ਼ਿਆਦਾਤਰ ਸਰਮਾਇਆ ਹੁੰਦਾ, ਉਹ ਜੰਗਲਾਂ ਤੇ ਡਿਪੈਂਡ ਹੁੰਦਾ ਜੀ।
ਦੇ ਦੇਖੋ, ਖੇਤੀਬਾੜੀ ਤੇ ਜੰਗਲ, ਇਹ ਦੋਏ ਜਿਹੜੇ ਇਸ਼ੂ ਹੈਗੇ ਆ, ਇਹ ਬੜੇ ਦੂਸਰੇ ਹੈਗੇ ਆ, ਇੰਪੋਰਟੈਂਟ ਹੈਗੇ ਆ।
ਜੀ
ਤੁਸੀਂ ਝਾਤ ਮਾਰ ਕੇ ਦੇਖ ਲਓ ਕਿਸ ਤਰ੍ਹਾਂ ਗਏ ਆ। ਸਾਡੇ ਨੇੜੇ ਨੇੜੇ ਵੀ ਦਰਖਤਾਂ ਦੀ ਕਟਾਈ ਜਿਹੜੀ ਹੋਈ ਹੋਈ ਆ, ਤੇ ਮੈਨੂੰ ਤਾਂ ਬੜਾ ਅਫਸੋਸ ਹੋਇਆ ਭਈ ਇਹ ਜਿਹੜੀ ਮੁਹਿੰਮ ਹੈ, ਇਹ ਜੰਗਲਾਤ ਵਿਭਾਗ ਨੂੰ ਇਹ ਚਾਹੀਦਾ ਕਿ ਇਹਦੀ ਜ਼ਿੰਮੇਵਾਰੀ ਵੀ ਲੈਣ, ਉਹ ਇਹਦੇ ਤੇ ਕਾਰਵਾਈ ਕਰਨ ਜਿਹੜੇ ਵੀ ਵਿਅਕਤੀਆਂ ਨੇ ਇਹ ਲੱਖਾਂ ਰੁਪਏ ਦਾ ਮਾਲ ਇੱਥੋਂ ਚੋਰੀ ਕੀਤਾ।
ਜੀ ਦੀਪਕ ਜੀ, ਆਮ ਤੌਰ ਤੇ ਕਿਸੇ ਬੰਦੇ ਨੇ ਦਰਖਤ ਵੱਢਣੇ ਹੁੰਦੇ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਲੀਕਾਂ ਕਢਾ ਦਿੱਤੀਆਂ ਜਾਂਦੀਆਂ ਨੇ। ਫੋਰ ਐਗਜ਼ਾਮਪਲ ਮੈਂ ਕਹਿੰਦਾ ਕਿ ਇੱਕ ਅੰਬ ਦਾ ਦਰਖਤ ਬੰਦੇ ਨੇ ਆਪਣੀ ਨਿੱਜੀ ਜ਼ਮੀਨ ਦੇ ਵਿੱਚੋਂ ਵੱਢਣਾ ਹੋਵੇ, ਉਹ ਕਦੀ ਜੰਗਲਾਤ ਤੋਂ, ਕਦੀ ਡੀਸੀ ਮੈਡਮ ਤੋਂ, ਕਦੀ ਕਿਸੇ ਤੋਂ, ਕਈ ਤਰ੍ਹਾਂ ਦੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ। ਤਾਂ ਚਲੋ ਜੇਕਰ ਆਪਾਂ ਜੰਗਲਾਂ ਦੀ ਗੱਲ ਕਰ ਲਈਏ ਤਾਂ ਜਿਹਦੇ ਜੇਕਰ ਕਿਸੇ ਦੀ ਇੱਥੇ ਮਲਕੀਅਤ ਵੀ ਸਾਹਮਣੇ ਆਉਂਦੀ ਹੈ, ਜੇਕਰ ਉਹ ਉਹ ਵੀ ਕਹਿੰਦੇ ਆਪਣੀ ਪਹਿਲਾਂ ਉਹਨੂੰ ਮਨਜ਼ੂਰੀ ਲੈਣੀ ਪੈਂਦੀ ਨੇ ਸੰਬੰਧਿਤ ਮਹਿਕਮੇ ਤੋਂ ਜੀ, ਤਾਂ ਉਸ ਬਦਲੇ ਜਿੰਨੇ ਉਹ ਕੱਟਦਾ ਤਾਂ ਪਤਾ ਨਹੀਂ ਉਨੇ ਕਿ ਜਾਂ ਉਸ ਤੋਂ ਜ਼ਿਆਦਾ ਉਹਨੂੰ ਲਾਣੇ ਵੀ ਪੈਂਦੇ ਨੇ ਬੂਟੇ ਜੀ।
ਬਿਲਕੁਲ ਬਿਲਕੁਲ ਜੀ। ਦੇਖੋ, ਇੱਕ ਜੰਗਲਾਤ ਵਿਭਾਗ ਜਿਸਲੇ ਇਸ ਇਲਾਕੇ 'ਚ ਖਾਸ ਕਰ ਜਿਹੜੀ ਇਹ ਜੰਗਲੀ ਰਕਬਾ ਹੈਗਾ, ਇਹਦੇ ਵਿੱਚ ਡੀਲਿਟ ਜਾਂ ਦਫਾ ਚਾਰ ਜਾਂ ਪੰਜ ਦੇ ਵਿੱਚ ਜਿਹੜੀ ਜ਼ਮੀਨ ਆਉਂਦੀ ਆ, ਉਹਦੇ 'ਚ ਕੁਝ ਨਿਯਮ ਹੈ। ਤੁਸੀਂ ਦਰਖਤ ਕੱਟਣੇ ਆ, ਉਹਦੀ ਤੁਹਾਨੂੰ ਐਪਲੀਕੇਸ਼ਨ ਨਵੰਬਰ ਦਸੰਬਰ 'ਚ ਦੇਣੀ ਪੈਂਦੀ ਆ।
ਜੀ।
ਉਸ ਤੋਂ ਬਾਅਦ ਜਿਹੜੇ ਦਰਖਤ ਉਹਨੇ ਕੱਟਣੇ ਆ, ਉਹਦੀ ਮਾਰਕਿੰਗ ਹੁੰਦੀ ਆ ਚੇਤਨ ਜੀ, ਉਹਦੀ ਨੰਬਰਿੰਗ ਹੁੰਦੀ ਆ।
ਮਾਰਕਿੰਗ ਤੇ
ਉਹਦੀ ਨੰਬਰਿੰਗ ਹੋਣ ਤੋਂ ਬਾਅਦ ਉਸ ਦਰਖਤਾਂ ਦੀ ਲੰਬਾਈ ਚੌੜਾਈ ਮਨਾਈ ਜਾਂਦੀ ਆ ਵੀ ਇੰਨੇ ਦਰਖਤ ਹੈ। ਉਸ ਤੋਂ ਬਾਅਦ ਉਹਨੂੰ ਕਿਤੇ ਕੱਟਣ ਦੀ ਆਗਿਆ ਜਿਹੜੀ ਮਿਲਦੀ ਹੈ, ਫੇਰ ਕਿਤੇ ਜਾ ਕੇ ਇਹ ਹੁੰਦਾ। ਐਡੇ ਵੱਡੇ ਪ੍ਰੋਸੀਜਰ ਨੂੰ ਅਡਾਪਟ ਕਰਨ ਦੀ ਬਜਾਏ ਲੱਕੜ ਮਾਫੀਆ ਨੇ ਰਾਤੋਂ ਰਾਤ ਦਸਾਂ ਬਾਰਾਂ ਦਿਨਾਂ ਦੇ ਵਿੱਚ ਲੱਖਾਂ ਰੁਪਏ ਦੇ ਦਰਖਤ ਜਿਹੜੇ ਆ ਛੂ ਮੰਤਰ ਕਰ ਦਿੱਤੇ ਆ।
ਦੇਖੋ ਦੀਪਕ ਜੀ, ਇੱਕ ਕਿੰਨੀ ਇਹ ਗੱਲ ਹੈ, ਇੱਥੇ ਮੈਨੂੰ ਲੱਗਦਾ ਇੱਥੇ ਡੀਸੀ ਐਸਐਸਪੀ ਵੀ ਆ ਕੇ ਘੁੰਮੀ ਜਾਣ ਇਸ ਮਾਰਗ ਤੇ, ਉਹਨਾਂ ਨੂੰ ਆਲੇ ਦੁਆਲੇ ਕਿਤੇ ਨਹੀਂ ਦਿਸੇਗਾ ਕੋਈ ਦਰਖਤ ਵੱਢ ਹੋਇਆ।
ਨਹੀਂ ਨਹੀਂ ਪਤਾ ਲੱਗੇ।
ਸਾਨੂੰ ਵੀ ਇੱਦਾਂ ਹੀ ਹੋਇਆ, ਅਸੀਂ ਮੈਨੂੰ ਲੱਗਦਾ ਜਿਹੜੀ ਆਹ ਸੜਕ ਅਸੀਂ ਆਪਣੀ ਗੱਡੀ ਵੀ ਬਣਾਈ ਆ ਤੇ ਅਸੀਂ ਚਾਰ ਪੰਜ ਗੇੜੇ ਇੱਥੋਂ ਲਾ ਗਏ ਆ, ਉਹ ਕਿਤੇ ਕੁਦਰਤੀ ਮੇਰੀ ਨਿਗਾਹ ਪੈ ਗਈ ਇੱਕ ਦਰਖਤ ਤੇ ਕਿ ਯਾਰ ਉੱਥੋਂ ਇੱਕ ਵੱਢਿਆ ਵਾ, ਦੇਖਦੇ ਆ ਉਹਨੂੰ। ਜਦੋਂ ਆਪਾਂ ਨਾਲ ਨਾਲ ਜੋੜਦੇ ਗਏ ਤਾਂ ਉੱਪਰ ਜੰਗਲ ਨੂੰ ਆਪਾਂ ਵੱਧਦੇ ਗਏ ਆ ਜੀ।
ਫਿਰ ਤੁਸੀਂ ਦੇਖ ਲਓ ਵੀ ਕਿੰਨੀ ਚਤੁਰਾਈ ਦੇ ਨਾਲ ਇਸ ਜੰਗਲ ਨੂੰ ਪ੍ਰੀਤ ਜੀ ਉਹਨਾਂ ਨੇ ਇਹਨੂੰ ਵੱਢਿਆ ਹੈਗਾ। ਆਮ ਵਿਅਕਤੀ ਦੇਖੋ, ਇੱਥੋਂ ਟਰਾਲੀਆਂ ਖੇਤੀਬਾੜੀ ਵਾਲੇ ਲੰਘਦੇ ਹੈਗੇ ਆ, ਸੂਣਾ ਸਾਰੰਗਵਾਲ ਦੇ ਮੈਲੀ ਦੇ ਕੱਚਾ ਰਸਤਾ ਆ ਰੋ ਰੋਡ ਵਾਲਾ ਜਿਹੜਾ ਹੈ, ਇੱਥੋਂ ਟਰੈਕਟਰ ਟਰਾਲੀਆਂ ਜਿਹੜੀਆਂ ਆਪਣੇ ਫਸਲੀ ਜਿਣਸਾਂ ਲੈ ਕੇ ਜਾਂਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਹੋਣਾ ਵੀ ਕਿਹੜੇ ਵੇਲੇ ਵੱਢੇ ਗਏ ਆ। ਉਹ ਤਾਂ ਬਾਰਿਸ਼ ਹੋ ਗਈ ਆ ਥੋੜੀ ਜਿਹੀ, ਨਹੀਂ ਤੇ ਤੁਹਾਨੂੰ ਗੱਡੀਆਂ ਦੇ ਨਿਸ਼ਾਨ ਜਾਂ ਤੁਸੀਂ ਨੀਚੇ ਵੀ ਜਾ ਕੇ ਦੇਖਿਆ ਹੋਣਾ ਕਿੰਨੀ ਲੱਕੜ ਪਈ ਆ ਥੱਲੇ।
ਨਿਸ਼ਾਨ ਵੀ ਦਿਸ ਜਾਣੇ ਸੀਗੇ।
ਉਹ ਸਿਰਫ ਉਹ ਲੱਕੜ ਦੀ ਭਰਾਈ ਲਈ ਜਿਹੜੀ ਹੈ
ਦੇਖੋ ਬਿਲਕੁਲ ਆ ਦਰਖਤ ਮੋਛੇ ਵੱਢ ਵੱਢ ਕੇ ਸੁੱਟੇ ਹੋਏ ਨੇ ਜੀ। ਇਹ ਜਾਂ ਤਾਂ ਕਿਤੇ ਕਿਸੇ ਨੂੰ ਭਿਣਕ ਪੈ ਗਈ ਹੋਊਗੀ। ਦੇਖੋ ਸਾਫ਼ ਜਿਹੜੇ ਨਿਸ਼ਾਨ ਦੀਪਕ ਜੀ ਪਤਾ ਲੱਗਦੇ ਨੇ, ਇਹ ਕਟਰ ਦੇ ਨਿਸ਼ਾਨ ਨੇ ਜੀ।
ਕਟਰ ਦੇ ਕਟਰ ਦੇ ਨਾਲ ਵੱਢੇ ਗਏ,
ਮੈਂ ਉਹੀ ਦੱਸ ਰਿਹਾ, ਜਿਹੜੇ ਸੌ ਦੇ ਵਿੱਚੋਂ ਨੜਿੰਨਵੇਂ ਫੀਸਦੀ ਦਰਖਤ ਆ ਉਹ ਕਟਰ ਦੇ ਨਾਲ ਕੱਟੇ ਗਏ ਨੇ ਜੀ, ਕਿਉਂਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਪੰਜ ਤੋਂ ਲੈ ਕੇ ਵੀਹ ਪੱਚੀ ਸਕਿੰਟ ਤੱਕ ਜਿਹੜਾ ਸਮਾਂ ਲੱਗਦਾ ਜੀ ਕਟਰ ਦੇ ਨਾਲ
ਕਟਰ ਦੇ ਕਟਰ ਦੇ ਨਾਲ ਹੀ। ਦੇਖੋ ਜੀ, ਜਿਹੜੇ ਕਟਰ ਨਾਲ ਹੀ ਵੱਢੇ ਗਏ ਆ, ਨੜਿਨਵੇਂ ਪਰਸੈਂਟ ਨਹੀਂ ਸੌ ਪਰਸੈਂਟ। ਜਿਹੜਾ ਤੁਹਾਨੂੰ ਵੈਸੇ ਡਿੱਗਿਆ ਹੈਗਾ ਉਹ ਦਰਖਤ ਜਿਹੜਾ ਹੈਗਾ ਉਹ ਹਨੇਰੀ ਨਾਲ ਜਾਂ ਦੂਸਰੇ ਨਾਲ ਡਿੱਗਿਆ ਹੈ ਸਕਦਾ, ਜਿੱਦਾਂ ਹੁਣ ਉਹ ਸਾਹਮਣੇ ਆ, ਇਹ ਕੁਝ ਦੇਰ ਪਹਿਲਾਂ ਦਾ, ਇਹ ਕਟਰ ਨਾਲ ਹੀ ਵੱਢਿਆ ਗਿਆ ਹੈਗਾ ਦਰਖਤ।
ਜੀ। ਉਹ ਦੇਖ ਲਓ ਇੱਕ ਇੱਕ ਜੇ ਬਿਲਕੁਲ, ਕਿਉਂਕਿ ਜਿਹੜੀ ਕਟਰ ਦੀ ਸਫਾਈ ਹੁੰਦੀ ਹੈ ਇਹ ਨਾਲ ਦੇ ਨਾਲ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ, ਕਟਰ ਦੀ ਸਫਾਈ ਦੇਖੋ ਕਿਤੇ ਕਿ ਕਿੰਨੀ ਸਫਾਈ ਦੇ ਨਾਲ ਉਹ ਕੱਟ ਰਿਹਾ ਜੀ।
ਬਿਲ
ਤੇ ਜਿਹੜੇ ਡਾਟ ਵਗੈਰਾ ਦੇ ਨਾਲ ਵੱਢੇ ਹੋਏ ਨੇ ਜਾਂ ਹੱਥੀਂ ਆਰੀਆਂ ਚਲਾ ਕੇ ਕੱਟੇ ਹੋਏ ਨੇ, ਉਹਨਾਂ ਦੀ ਜਿਹੜੀ ਕਟਾਈ ਆ ਉਹ ਅਲੱਗ ਤਰ੍ਹਾਂ ਦੀ ਹੈ।
ਅਲੱਗ ਦਿਸਦੀ ਆ।
ਤੇ ਇਹ ਹੁਣ ਹਲਕਾ ਚੱਬੇਵਾਲ ਹੈ ਜੀ, ਤੇ ਮੈਨੂੰ ਲੱਗਦਾ ਹੈ ਐਮਪੀ ਸਾਹਿਬ ਦਾ ਇਲਾਕਾ ਵੀ ਰਿਹਾ ਤੇ ਉਹਨਾਂ ਦੇ ਪੁੱਤਰ ਹੁਣ ਵਿਧਾਇਕ ਨੇ।
ਇਹ ਹਲਕਾ ਚੱਬੇ ਵਾਲਾ ਜੀ।
ਮੈਨੂੰ ਲੱਗਦਾ ਕਿ ਉਹਨਾਂ ਦੀ ਜਵਾਬਦੇਹੀ ਵੀ ਬਣਦੀ ਹੈ। ਜਵਾਬਦੇਹੀ ਤੋਂ ਭਾਵ ਹੈ ਕਿ ਹੁਣ ਉਹ ਕਾਰਵਾਈ ਕਰਵਾਉਣ ਜੀ।
ਬਿਲਕੁਲ ਜੀ, ਆਪਾਂ ਤਾਂ
ਮੈਂ ਤਾਂ ਆਪਣੇ ਸਾਡੇ ਵੀਰ ਨੇ, ਚਲੋ ਸਾਡੀ ਉਮਰ ਦੇ ਨੇ, ਅਸੀਂ ਭਰਾ ਵੀ ਕਹਿ ਸਕਦੇ ਹਾਂ, ਡਾਕਟਰ ਇਸ਼ਾਂਕ ਕੁਮਾਰ ਕਾਫੀ ਐਕਟਿਵ ਨੇ ਐਮਐਲਏ ਸਾਹਿਬ ਸਾਡੇ ਉਹ। ਤਾਂ ਮੈਂ ਐਮਐਲਏ ਸਾਹਿਬ ਤੁਹਾਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਇੱਕ ਵਾਰ ਤੁਸੀਂ ਜ਼ਰੂਰ ਨਿੱਜੀ ਪੱਧਰ ਤੇ ਅਫਸਰਾਂ ਨੂੰ ਨਾਲ ਲੈ ਕੇ ਇੱਥੇ ਦਾ ਤੁਸੀਂ ਦੌਰਾ ਕਰੋ, ਤੁਸੀਂ ਮੀਡੀਆ ਨੂੰ ਨਾਲ ਲੈ ਕੇ ਆਓ। ਚਾਹੀਦਾ ਦੀਪਕ ਜੀ ਕਿ ਨਹੀਂ?
ਬਿਲਕੁਲ ਚਾਹੀਦਾ ਜੀ। ਇਹ ਇੱਕ ਧਰੋਹਰ ਹੈ ਜਿਹਨੂੰ ਬਚਾਉਣ ਲਈ ਤੁਹਾਡੀ ਸਰਕਾਰ ਵੀ ਬੜੇ ਬੜੇ ਫੰਕਸ਼ਨ ਕਰਦੀ ਆ। ਦੇਖੋ, ਜੰਗਲਾਤ ਵਿਭਾਗ ਦਾ ਜਿਹੜਾ ਵਣ ਮਹਾਉਤਸਵ ਮਨਾਉਣ ਲਈ ਮੁੱਖ ਮੰਤਰੀ ਸਾਹਿਬ hoshiarpur, ਖਾਸ hoshiarpur ਚ ਵੀ ਆਉਂਦੇ ਨੇ, ਉਹਨਾਂ ਦੇ ਮਾਣ ਸਤਿਕਾਰ ਨੂੰ ਬਰਕਰਾਰ ਰੱਖਣ ਲਈ ਐਮਪੀ ਸਾਹਿਬ, ਐਮਐਲਏ ਸਾਹਿਬ ਨੂੰ ਇਸ ਇਲਾਕੇ ਦੇ ਨੂੰ ਮੇਰੀ ਬੇਨਤੀ ਹੈ ਕਿ ਉਹ ਇਹਦਾ ਦੌਰਾ ਜ਼ਰੂਰ ਕਰਨ ਤੇ ਉੱਪਰ ਚੜ੍ਹ ਕੇ ਜਿਸ ਤਰ੍ਹਾਂ ਅਸੀਂ ਉੱਪਰ ਚੜ੍ਹ ਕੇ ਨਜ਼ਰ ਮਾਰੀ ਹੈ, ਇਸ ਤਰ੍ਹਾਂ ਮਾਰਨ ਤੇ ਸੰਬੰਧਿਤ ਦੋਸ਼ੀਆਂ ਦੇ ਖਿਲਾਫ ਕਾਰਵਾਈ ਵੀ ਕਰਨ ਔਰ ਇਸ ਘਪਲੇ ਨੂੰ ਲੋਕ ਕਚਹਿਰੀ ਵਿੱਚ ਲਿਆ ਕੇ ਆਪਣੀ ਵੀ ਸਾਖ ਜਿਹੜੀ ਉਹਨਾਂ ਦੀ ਇਮੇਜ ਬਣੀ ਹੋਈ ਆ ਉਹਨਾਂ ਨੂੰ ਬਰਕਰਾਰ ਰੱਖਣ।
ਸਾਹਿਬ hoshiarpur ਚ ਆਉਂਦੇ ਨੇ, hoshiarpur ਚ ਆਉਂਦੇ ਨੇ ਬਿਲਕੁਲ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਖਾਸ ਕਰ ਮੁੱਖ ਮੰਤਰੀ bhagwant mann ਕਹਿੰਦੇ ਕਿ ਜ਼ੀਰੋ ਟੋਲਰੈਂਸ ਜ਼ੀਰੋ ਟੋਲਰੈਂਸੀ ਤੇ ਕੰਮ ਕੀਤਾ ਜਾਵੇਗਾ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੀ।
ਬਿਲਕੁਲ, ਮੈਂ ਉਹੀ ਕਹਿੰਦਾ ਵੀ ਡਾਕਟਰ ਰਾਜਕੁਮਾਰ ਜਾਂ ਡਾਕਟਰ ਇਸ਼ਾਂਕ ਤਾਂ ਅਜੇ ਨਵੇਂ ਆ, ਉਹਨਾਂ ਦੀ ਸਾਖ ਹੈ, ਲੋਕ ਉਹਨਾਂ ਨਾਲ ਬਹੁਤ ਵੱਡੀ ਗਿਣਤੀ 'ਚ ਜੁੜੇ ਆ। ਉਹਨਾਂ ਨੂੰ ਚਾਹੀਦਾ ਆਪਣੀ ਸਾਖ ਨੂੰ ਔਰ ਇਸ ਇਲਾਕੇ ਨੂੰ, ਇਹ ਕੰਢੀ ਇਲਾਕਾ ਉਹਨਾਂ ਨੂੰ ਹਰ ਵਾਰ ਵੱਡੇ ਪੱਧਰ ਤੇ ਵੋਟ ਵੀ ਪਾਉਂਦਾ ਹੈ। ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਜਾਂ ਇਹਨਾਂ ਦੇ ਜਿਹੜੇ ਵਿਸ਼ਵਾਸ ਨੂੰ ਕਾਇਮ ਰੱਖਣ ਨੂੰ ਇੱਕ ਵਾਰ ਇੱਥੇ ਜ਼ਰੂਰ ਆ ਕੇ ਦੇਖਣ ਤੇ ਆਪਣਾ ਜਿਹੜੇ ਹੈ ਉਹ ਇਸ ਕਾਰਵਾਈ ਕਰਵਾਉਣ। HoshiarpurNews ਵੀ ਇਸੇ ਦੀ ਮੰਗ ਕਰਦਾ ਹੈ ਤੇ ਹੋ ਸਕੇ ਤੇ ਸਾਨੂੰ ਵੀ ਲਿਆ ਦਿਓ, ਅਸੀਂ ਨਾਲ ਨਾਲ ਲੈ ਕੇ ਆ ਜਾਓ, ਅਸੀਂ ਆ ਕੇ ਦਿਖਾ ਵੀ ਦੇਵਾਂਗੇ ਕਿੱਥੇ ਕਿੱਥੇ ਕੱਟੇ ਗਏ।
ਬਿਲਕੁਲ ਦੀਪਕ ਜੀ, ਇੱਕ ਵਾਰ ਆਪਾਂ ਜਿਹੜੇ ਰੇਂਜ ਅਫਸਰ ਨੇ ਜਸਪਾਲ ਸਿੰਘ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਉਹਨਾਂ ਦਾ।
ਜਸਪਾਲ।
ਤਾਂ ਹੁਣ ਰਿੰਗ ਉਹਨਾਂ ਨੂੰ ਜਾ ਰਹੀ, ਆਪਾਂ ਦੇਖ ਲੈਂਦੇ ਹਾਂ ਰੇਂਜ ਅਫਸਰ ਸਾਹਿਬਾਨ ਕੀ ਕਹਿੰਦੇ ਨੇ, ਕਿਉਂਕਿ ਜਵਾਬਦੇਹੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ।
ਹੈਲੋ,
ਹਾਂਜੀ ਸਰ, ਜੈ ਹਿੰਦ ਜੀ।
ਜੈ ਹਿੰਦ ਜੀ।
ਆਪਣੇ ਰੇਂਜ ਅਫਸਰ ਸਾਹਿਬ ਬੋਲੇ ਜੀ, ਜਸਪਾਲ ਸਿੰਘ ਜੀ।
ਹਾਂ ਹਾਂਜੀ ਹਾਂਜੀ
ਜਸਪਾਲ ਸਿੰਘ ਜੀ, ਮੈਂ ਪੱਤਰਕਾਰ chetan kashyap ਗੱਲ ਕਰ ਰਿਹਾ ਜੀ HoshiarpurNews ਚੈਨਲ ਤੋਂ।
ਹਾਂਜੀ ਹਾਂਜੀ
ਜਸਪਾਲ ਸਿੰਘ ਜੀ, ਇਸ ਵਕਤ ਨਾ ਮੈਂ ਤੇ ਦੀਪਕ ਅਗਨੀਹੋਤਰੀ ਜੀ ਪਿੰਡ ਸੂਣਾ ਦੇ ਵਿੱਚ ਜਿਹੜਾ ਜੰਗਲੀ ਰਕਬਾ ਉਸ ਥਾਂ ਤੇ ਮੌਜੂਦ ਆ ਜੀ, ਤੇ ਇੱਥੇ ਬਹੁਤ ਵੱਡੇ ਪੱਧਰ ਤੇ ਲੱਕੜ ਮਾਫੀਆ ਨੇ ਕਟਾਈ ਕੀਤੀ ਹੈ।
ਹਾਂਜੀ।
ਕੱਲ ਅੱਜ ਖਬਰ ਵੀ ਨਸ਼ਰ ਹੋਈ ਹੈ ਦੀਪਕ ਅਗਨੀਹੋਤਰੀ ਜੀ ਵੱਲੋਂ, ਤੇ ਤੁਹਾਡੇ ਧਿਆਨ ਦੇ ਵਿੱਚ ਇਹ ਸਾਰਾ ਮਾਮਲਾ ਸੀਗਾ ਕਿ ਨਹੀਂ ਜੀ?
ਮੇਰੇ ਧਿਆਨ ਦੇ ਵਿੱਚ ਇਹਦਾ ਕੱਲ ਪਰਸੋਂ ਦਾ ਆਇਆ ਮ- ਮਾਮਲਾ, ਮੈਂ ਆਪਣੇ ਸਟਾਫ ਦੀ ਡਿਊਟੀ ਲਾਈ ਹੋਈ ਹੈ ਕਾਰਵਾਈ ਕਰਨ ਲਈ।
ਤੇ ਅਜੇ ਤੱਕ ਕੋਈ ਵਿਜ਼ਿਟ ਕਰਨ ਆਇਆ ਵਿਜ਼ਿਟ ਕਰਨ ਆਇਆ?
ਅਸੀਂ ਕਾਰਵਾਈ ਕਾਰਵਾਈ ਕਰ ਰਹੇ ਹਾਂ।
ਕਿਉਂਕਿ ਚਾਰ ਪੰਜ ਸੌ ਦਰਖਤ ਅਸੀਂ ਆਪਣੀ ਨਿਗਾਹ ਦੇ ਨਾਲ ਦੇਖ ਲਿਆ ਤੇ ਇੱਥੇ ਜਿਹੜੀ ਦਰਖਤਾਂ ਦੀ ਕਟਾਈ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਈ ਹੈ ਜੀ।
ਚਲੋ, ਅਸੀਂ ਦੇਖ ਰਹੇ ਹਾਂ, ਕਾਰਵਾਈ ਕਰ ਰਹੇ ਹਾਂ।
ਤੇ ਇੱਥੇ ਗਾਰਡ ਸਾਹਿਬ ਦਾ ਨਾਮ ਦੱਸ ਸਕਦੇ ਤੁਸੀਂ, ਕਿਹੜੇ ਗਾਰਡ ਸੀਗੇ ਜੋ ਇਸ ਇਲਾਕੇ ਦੇ ਵਿੱਚ ਤੈਨਾਤ ਸੀਗੇ?
ਅਹ ਮੌਕੇ ਤੇ ਜਸਵਿੰਦਰ ਸਿੰਘ ਬਲਾਕ ਅਫਸਰ ਸੀ
ਜੀ। ਨਹੀਂ, ਜਿਹੜੇ ਗਾਰਡ, ਜਿਹੜਾ ਗਾਰਡ ਦੀ ਡਿਊਟੀ ਲੱਗੀ ਹੁੰਦੀ ਹੈ ਰਾਤ ਬਰਾਤੇ ਗੇੜਾ ਮਾਰਨ ਦੀ ਜਾਂ ਚੈਕਿੰਗ ਕਰਨ ਦੀ, ਤੇ ਉਹਨਾਂ ਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਜੀ?
ਤੇ ਪ੍ਰਦੀਪ ਕੁਮਾਰ ਵਨਗਾਰਡ, ਪ੍ਰਦੀਪ ਕੁਮਾਰ ਵਨਗਾਰਡ। ਧਿਆਨ ਦੇ ਵਿੱਚ ਮੇਰੇ ਆ ਗਿਆ, ਪਰਸੋਂ ਚੌਥ ਦਾ ਆ ਗਿਆ ਸੀਗਾ।
ਠੀਕ ਹੈ ਜੀ। ਕਿਉਂਕਿ ਜਿਹੜੇ ਇੱਥੇ ਆਮ ਤੌਰ ਤੇ ਜਿਹੜੇ ਲੋਕ ਆ ਆਲੇ ਦੁਆਲੇ ਦੇ ਪਿੰਡਾਂ ਵਾਲੇ, ਮਾਫੀ ਚਾਹੁੰਦੇ ਅਸੀਂ ਨਾਮ ਤਾਂ ਉਹਨਾਂ ਦਾ ਨਹੀਂ ਦੱਸ ਸਕਦੇ, ਪਰ ਉਹ ਕਹਿੰਦੇ ਆ ਕਿ ਇਹ ਜੰਗਲਾਤ ਮਹਿਕਮੇ ਦੀ ਨੱਕ ਹੇਠ ਜਾਂ ਮਿਲੀ ਭੁਗਤ ਨਾਲ ਹੋਇਆ ਜੀ, ਇੰਨੇ ਵੱਡੇ ਪੱਧਰ ਤੇ ਜਿਹੜਾ ਇਹ ਹੋਇਆ ਜੀ।
ਹਾਂਜੀ। ਹੂੰ ਹੂੰ ਸਾਡਾ ਕੋਈ ਮੁਲਾਜ਼ਮ ਦੀ ਮਿਲੀ ਭੁਗਤ ਨਾਲ ਨਹੀਂ ਕੰਮ ਹੁੰਦਾ ਜੀ ਕੋਈ ਵੀ।
ਜੀ
ਇਹਦੇ ਵਿੱਚ ਕੁਝ ਏਰੀਏ ਜਿਹੜੇ ਡੀ ਲਿਸਟ ਵੀ ਹੁੰਦੇ ਆ, ਕੁਝ ਬੰਦ ਵੀ ਹੁੰਦੇ ਆ, ਠੀਕ ਹੈ ਨਾ?
ਜੀ ਜੀ
ਉਹਦੇ ਵਿੱਚ ਖਬਰ ਲਾਉਣ ਤੋਂ ਪਹਿਲਾਂ ਸਾਨੂੰ ਸਪਸ਼ਟੀਕਰਨ ਲੈ ਲੈਣਾ ਚਾਹੀਦਾ ਸੀਗਾ ਕੀ ਆ, ਕਿਉਂ ਵੱਟ ਲਾਈ ਗਈ ਆ।
ਜੀ।
ਸਪਸ਼ਟੀਕਰਨ ਹੀ ਆ ਸਰ।
ਤੇ ਸਪ- ਇਹ ਸਪਸ਼ਟੀਕਰਨ ਹੀ ਲੈ ਰਹੇ ਹਾਂ ਜੀ ਅਸੀਂ ਤੁਹਾਡਾ।
ਹਾਂਜੀ ਹਾਂਜੀ, ਠੀਕ ਹੈ ਸਰ।
ਹਾਂ, ਠੀਕ ਠੀਕ ਹੈ, ਠੀਕ। ਤਾਂ ਇਹ ਰੇਂਜ ਅਫਸਰ ਸਾਹਿਬਾਨ ਨੇ ਦੀਪਕ ਜੀ, ਇਹ ਰਵੱਈਆ ਤੁਸੀਂ ਦੇਖ ਸਕਦੇ ਹੋ।
ਇਹ ਦੇਖੋ ਚੇਤਨ ਜੀ, ਇਹ ਜਿਹੜੀ ਮੇਰੇ ਵੱਲੋਂ ਅੱਜ ਪੰਜਾਬੀ ਜਾਗਰਣ ਦੇ ਵਿੱਚ ਖਬਰ ਛਪੀ ਹੈ, ਉਹਦਾ ਅਸਰ ਹੈਗਾ ਆ।
ਜੀ ਜੀ ਜੀ।
ਔਰ ਮੈਂ ਕੱਲ ਜਿਸਲੇ ਇਹਨਾਂ ਨੂੰ ਫੋਨ ਕੀਤਾ, ਹੁਣ ਇਹ ਸਪਸ਼ਟ ਜਿਹੜਾ ਹੈ ਉਹ ਝੂਠ ਝੂਠ ਬੋਲ ਰਹੇ ਆ।
ਉਦੋਂ ਕਹਿੰਦੇ ਕਿ ਰੋਕ ਲਓ ਇੱਕ ਦਿਨ ਲਈ ਖਬਰ ਖਰੇ।
ਉਹ ਰੋਕਣ ਲਈ ਵੀ ਮੈਨੂੰ ਕਿਹਾ ਇੱਕ ਦਿਨ ਲਈ ਰੋਕ ਲਓ ਉਹਨਾਂ ਨੇ, ਅਸੀਂ ਜਦ ਤੱਕ ਕਰ ਦੇਣਾ। ਇਹ ਜਿਹੜੇ ਜਸਵਿੰਦਰ ਜੀ ਦੀ ਗੱਲ ਕਰਦੇ ਆ, ਉਹਨਾਂ ਦੀ ਵੀ ਗੱਲ ਆਈ ਆ।
ਜੀ।
ਮੈਂ ਉਹਨਾਂ ਨੂੰ ਵੀ ਕਿਹਾ ਵੀ ਮੈਂ ਕੱਲ ਵੀ ਜਾ ਕੇ ਆਇਆ, ਵੀ ਮੈਂ ਲੋਕਾਂ ਨੂੰ ਕੀ ਜਵਾਬ ਦਊਂਗਾ ਜਿਨ੍ਹਾਂ ਨੂੰ ਪਤਾ ਵੀ ਮੈਂ ਆਇਆ ਹੈਗਾ। ਦੇਖੋ ਹੁਣ ਕੱਲ ਇਹ ਅਚੰਭਤ ਰਹਿ ਗਏ, ਹੁਣ ਕਹਿੰਦੇ ਆ ਇਹ ਚਾਰ ਪੰਜ ਦਿਨ ਚਾਰ ਪੰਜ ਦਿਨ ਤੋਂ ਪਤਾ।
ਪਰਸੋਂ ਚੌਥ ਦਾ ਮੇਰੇ ਧਿਆਨ 'ਚ ਸੀ। ਦੇਖੋ, ਆਪਣੀਆਂ ਗੱਲਾਂ 'ਚ ਆਪ ਹੀ ਫਸ ਰਹੇ ਫੇ।
ਸੈਕੰਡਲੀ ਦੂਜੀ ਗੱਲ ਆ ਪ੍ਰੀਤ ਜੀ, ਦੇਖੋ ਉਹ ਕਹਿ ਰਹੇ ਆ ਵੀ ਕਿ ਚਾਰ ਪੰਜ ਦਿਨ ਤੋਂ ਪਤਾ ਹੈ, ਤੇ ਉਹ ਕਹਿੰਦੇ ਸਾਡੇ ਨਾਲ ਸਲਾਹ ਕਰ ਲੈਣੀ ਸੀ। ਮੈਂ ਕੱਲ ਵੀ ਇਹਨਾਂ ਨਾਲ ਗੱਲ ਕੀਤੀ ਆ, ਦੋ ਵਾਰੀ ਗੱਲ ਕੀਤੀ ਆ। ਔਰ ਇਹ ਇਹਨਾਂ ਦਾ ਜਿਹੜਾ ਹੁਣ ਮੇਰੇ ਤੇ ਸਿੱਟਦੇ ਆ ਵੀ ਸਾਡੇ ਨਾਲ ਗੱਲ ਕਰ ਲੈਣੀ ਸੀ, ਕੱਲ ਕਹਿੰਦੇ ਸੀ ਅੱਜ ਦਾ ਦਿਨ ਰੋਕ ਲਓ, ਅਸੀਂ ਕਾਰਵਾਈ ਕਰ ਲਈਏ।
ਬਿਲਕੁਲ ਪੱਖ ਲੱਗੇ ਵੀ ਹੋਏ ਨੇ ਖਬਰ ਦੇ ਵਿੱਚ, ਪਰ ਉਹ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਉਹ ਗੱਲ ਕਰ ਰਹੇ ਸੀਗੇ, ਕੋਈ ਮੈਨੂੰ ਲੱਗਦਾ ਨਹੀਂ ਤਿਲਮਲਾ ਉੱਠੇ ਥੋੜੇ ਬਹੁਤੇ ਗੱਲ ਤੋਂ।
ਬਿਲਕੁਲ ਪੱਖ ਲੱਗੇ ਹੋਏ ਆ ਜੀ। ਦੇਖੋ ਜਿਹੜੇ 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 ਪੱਖ ਉਹਨਾਂ ਨੇ ਹੁਣ ਭਾਸ਼ਾ ਜਿਹੜੀ ਦਾ ਇਸਤੇਮਾਲ ਕੀਤਾ ਆ, ਜਿਹੜੇ ਉਹਨਾਂ ਨੇ ਲਹਿਜਾ ਆਪਣਾ ਯੂਜ਼ ਕੀਤਾ ਹੈ ਆਪਣੇ ਇਸ ਪੱਖ ਦੇ ਵਿੱਚ, ਕੱਲ ਉਹ ਉਹਨਾਂ ਦਾ ਪੱਖ ਪੱਖ ਜਿਹੜਾ ਸੀਗਾ ਉਹ ਰਿਕੁਐਸਟ ਵਾਲਾ ਸੀਗਾ, ਤੇ ਅੱਜ ਉਹ ਖਿੱਚ ਗਿਆ ਕਿਉਂਕਿ ਮੈਂ ਉਹੀ ਕੁਝ ਲਿਖ ਦਿੱਤਾ ਜੋ ਉਹਨਾਂ ਨੇ ਬੋਲਿਆ ਸੀ, ਜੋ ਮੈਨੂੰ ਇੱਕ ਦਿਨ ਲਈ ਖਬਰ ਰੋਕਣ ਨੂੰ ਕਿਹਾ ਸੀ ਤੇ ਮੈਂ ਉਹੀ ਲਿਖ ਦਿੱਤਾ।
ਵਰਤੋਂ ਕੀਤੀ ਹੈ, ਇਸਤੇਮਾਲ ਕੀਤੀ,
ਉਹ ਨੈਚੁਰਲੀ ਆਪੇ ਸੱਚ ਚੇਤਨ ਜੀ ਕਿਸੇ ਨੂੰ ਬਰਦਾਸ਼ਤ ਨਹੀਂ ਹੁੰਦਾ।
ਚੁੱਭਦਾ ਹੁੰਦਾ ਜੀ। ਨਹੀਂ ਨਹੀਂ, ਠੀਕ ਹੈ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you.
ਸੋ ਦੋਸਤੋ, ਆਪਾਂ ਪਿੰਡ ਸੂਣਾ, ਹਲਕਾ ਚੱਬੇਵਾਲ ਦਾ ਇਹ ਪਿੰਡ ਹੈ, ਜਿਸ ਥਾਂ ਤੇ ਅਸੀਂ ਪਹੁੰਚੇ ਹੋਏ ਸੀ। ਜੰਗਲੀ ਰਕਬਾ ਵੀ ਤੁਹਾਨੂੰ ਵੱਡੇ ਪੱਧਰ ਤੇ ਦਿਖਾ ਦਿੱਤਾ ਹੈ, ਅਫਸਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰੰਤੂ ਹੁਣ ਵੱਡੀ ਜ਼ਿੰਮੇਵਾਰੀ ਬਣਦੀ ਹੈ ਹਲਕਾ ਵਿਧਾਇਕ ਦੀ ਤੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਕਿ ਤੁਰੰਤ ਅਧਿਕਾਰੀਆਂ ਦੇ ਨਾਲ ਉਹ ਗੱਲਬਾਤ ਕਰਨ ਤੇ ਉਹਨਾਂ ਨੂੰ ਮੈਨੂੰ ਲੱਗਦਾ ਕਿ ਨਿੱਜੀ ਤੌਰ ਤੇ ਵੀ ਇਸ ਥਾਂ ਦਾ ਦੌਰਾ ਕਰਨਾ ਚਾਹੀਦਾ, ਕਿਉਂਕਿ ਕੋਈ ਇੱਕ ਦਰਖਤ, ਦੋ ਦਰਖਤ, ਪੰਜਾਹ ਦਰਖਤ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਖਤ ਹੈ ਜਿਹੜੇ ਇਸ ਥਾਂ ਤੋਂ ਵੱਢੇ ਗਏ ਨੇ, ਜਿਸ ਦਾ ਖੁਲਾਸਾ ਹੈ ਮੇਰੇ ਵੱਲੋਂ ਤੇ ਤੇ ਮੇਰੇ ਸਹਿਯੋਗੀ ਦੀਪਕ ਅਗਨੀਹੋਤਰੀ ਜੀ ਵੱਲੋਂ ਵੀ ਕੀਤਾ ਗਿਆ। ਸੋ ਹੁਣ ਵੇਖਣਾ ਹੋਵੇਗਾ ਇਸ ਸਾਰੇ ਖਬਰ ਤੋਂ ਬਾਅਦ ਪ੍ਰਸ਼ਾਸਨ ਜਾਂ ਸਰਕਾਰ ਹੁਣ ਕੀ ਰੁਖ ਅਖਤਿਆਰ ਕਰਦਾ ਹੈ।